ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਪਹਿਲਾਂ ਤਾਂ ਐਡਰੈਸ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਖੋਸਾ ਰਣਧੀਰ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਜਾਂਦਾ। ਤੇ ਖੋਸੇ ਰਣਧੀਰ ਨਗਰ ਦੇ ਵਿੱਚ ਵੀਰ ਹਰਾਂ ਨੇ ਇੱਕ ਕਾਰ ਬਾਜ਼ਾਰ ਖੋਲਿਆ ਹੋਇਆ ਸੱਜਣੋ, ਖੋਸੇ ਦੇ ਨਾਂ ਤੇ ਹੀ। ਇਹ ਸਕਰੀਨ ਤੇ ਨੰਬਰ ਚੱਲੀ ਜਾਂਦੇ। ਇੱਥੇ ਅੱਠ ਦਸ ਗੱਡੀਆਂ ਹਰ ਵੇਲੇ ਵਿਕਰੀ ਵਾਲੀਆਂ ਹੁੰਦੀਆਂ। ਕਿਹੜਾ ਕਿਹੜਾ ਮਾਡਲ ਗੱਡੀਆਂ ਖੜੀਆਂ, ਜਿੰਨੀ ਕੁ ਜਾਣਕਾਰੀ ਹੋਈ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜੇ ਕੋਈ ਸੱਜਣ ਗੱਡੀ ਭਾਲਦਾ, ਜਿਵੇਂ ਸਵਿਫਟ, ਵਰਨਾ, ਕਰੇਟਾ, ਤਕਰੀਬਨ ਸਾਰੀਆਂ ਗੱਡੀਆਂ ਹੀ ਇਹਨਾਂ ਵੀਰ ਹਰਾਂ ਕੋਲੇ ਵਿਕਾਊ ਹੁੰਦੀਆਂ। ਆਜੋ ਆਪਾਂ ਸਟਾਰਟ ਕਰਦੇ ਆਂ, ਅੱਗੇ ਅੱਗੇ ਡਿਟੇਲ ਪੁੱਛ ਕੇ ਜਿੰਨਾ ਵੀ ਹੋ ਸਕਿਆ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ। ਜੁੜਿਓ ਐਂਡ ਤੱਕ ਵੇਖਿਓ ਵੀਡੀਓ। ਪਹੁੰਚ ਜਿਹੜੀ ਤੁਸੀਂ ਇੱਥੇ ਕਰਨੀ ਆ ਉਹ ਖੋਸਾ ਰਣਧੀਰ ਕਰਨੀ ਆ। ਬਾਕੀ ਆਪਾਂ ਵੀਰ ਹਰਾਂ ਨਾਲ ਤੁਹਾਡੀ ਜਾਣ ਪਛਾਣ ਕਰਾ ਦਿੰਨੇ ਆ, ਜੁੜਿਓ ਐਂਡ ਤੱਕ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਜੀ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਐਨ ਵਧੀਆ ਜੀ, ਚੜ੍ਹਦੀ ਕਲਾ ਜੀ ਬਿਲਕੁਲ।
ਆਪਣਾ ਪਹਿਲਾਂ ਨਾਂ ਤੇ ਐਡਰੈਸ ਦੱਸੀਏ।
ਆਪਣਾ ਸ਼ੁਭ ਨਾਮ ਦਾ ਸਤਨਾਮ ਸਿੰਘ ਤੂਰ ਹੈ।
ਓਕੇ,
ਉਹ ਵੈਸੇ ਇੱਥੇ ਮੈਨੂੰ ਬਿੱਟੂ ਬਿੱਟੂ ਕਹਿੰਦੇ ਦੁਬਈ ਵਾਲਾ।
ਬਿੱਟੂ ਦੇ ਨਾਂ ਨਾਲ ਜਾਣਦੇ ਸਾਰੇ ਹਨਾ।
ਹਾਂ ਤੇ ਹਾਂਜੀ ਹਾਂਜੀ।
ਤੇ ਆਪਣੇ ਨੰਬਰ ਤਾਂ ਚਲੋ ਚਲਾ ਦਿਆਂਗੇ ਆਪਾਂ ਸਕਰੀਨ ਤੇ ਹੀ।
ਪਿੰਡ ਹਾਂ ਪਿੰਡ ਖੋਸਾ ਰਣਧੀਰ ਆ, ਨੀਅਰ ਮੋਗਾ।
ਨੀਅਰ ਮੋਗਾ ਆ ਗਿਆ ਹਨਾ।
ਹਾਂਜੀ ਹਾਂਜੀ। ਤੇ
ਤੇ ਇਹ ਆਪਣਾ ਪੁਰਾਣਾ ਹੀ ਹੈ ਕੰਮ,
ਹਾਂ ਪੁਰਾਣਾ ਇਹ ਹੈਗਾ ਛੇ ਕੁ ਮਹੀਨੇ ਪੁਰਾਣਾ।
ਛੇ ਕੁ ਮਹੀਨੇ ਪਹਿਲਾਂ ਮੋਗੇ ਕਰਦੇ ਸੀ।
ਹਾਂ ਪਹਿਲਾਂ ਮੋਗੇ ਕਰਦੇ ਸੀਗੇ ਹੁਣ।
ਇਹ ਪਹਿਲਾਂ ਆਪਣਾ ਕਾਰੋਬਾਰ ਜਿਹੜਾ ਮੋਗੇ ਸੀ ਤੇ ਫਿਰ ਆਪਾਂ ਇੱਥੇ ਖੋਸਾ ਰਣਧੀਰ ਲੈ ਜਾਂਦਾ ਹਨਾ।
ਹਾਂਜੀ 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 ਹਾਂਜੀ।
ਨੇੜੇ ਆ ਗਿਆ ਖੋਸਾ ਕੋਟਲਾ ਹਨਾ, ਖੋਸਾ ਪਾਂਡੋ, ਧੱਲੇ ਕੇ ਦੇ ਆਂਢ ਗੁਆਂਢ ਦੇ ਨਗਰ ਆ ਗਏ, ਜਨੇਰ ਵਾਲੇ ਪਾਸਿਓਂ ਵੀ ਆਇਆ ਜਾਂਦਾ।
ਖੋਸਾ ਕੋਟਲਾ, ਖੋਸਾ ਪਾਂਡੋ, ਹਾਂਜੀ ਧੱਲੇ ਕੇ, ਹਾਂ ਜਨੇਰ ਵੱਲੋਂ ਵੀ ਸਾਈਡ ਤੋਂ ਵੀ ਆ ਜਾਈਦਾ, ਘੋੜੀ ਸੇ ਖਾਂ ਤੋਂ ਵੀ ਆ ਜਾਂਦਾ, ਘਲੋਟੀ ਵਾਲਾ ਰਸਤਾ।
ਓਕੇ, ਤੇ ਆਪਣੇ ਕੋਲੇ ਹਰ ਵੇਲੇ ਕਿੰਨੀਆਂ ਗੱਡੀਆਂ ਹੁੰਦੀਆਂ ਜੀ?
ਅੱਠ ਦਸ ਹੁੰਦੀਆਂ ਜੀ ਮਜ਼ਦੂਰ।
ਅੱਠ ਦਸ ਆਪਣੇ ਕੋਲੇ ਇੱਥੇ ਇਸ ਨਗਰ 'ਚ ਗੱਡੀਆਂ ਹੁੰਦੀਆਂ, ਜਿੱਥੋਂ ਮਰਜ਼ੀ ਅਗਲਾ ਪਹੁੰਚ ਕਰੇ ਹਨਾ।
ਹਾਂਜੀ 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 ਹਾਂਜੀ। ਗੱਡੀਆਂ ਸਾਫ਼ ਸੁਥਰੀਆਂ ਹੁੰਦੀਆਂ, ਫਸਟ ਓਨਰ, ਸੈਕਿੰਡ ਓਨਰ, ਬਸ ਗਾਰੰਟੀ ਹੈ, ਗਾਰੰਟੀ ਆ।
ਠੀਕ ਆ, ਹਰ ਪਾਸਿਓਂ ਆਪਣੀ ਗਾਰੰਟੀ ਆ ਹਨਾ।
ਜਿਵੇਂ ਬਰੀਜਾ ਖੜੀ ਹੈ ਜੀ, ਇਹ ਇਹ ਦਸੰਬਰ ਦੀ ਦੋ ਹਜ਼ਾਰ ਸੋਲਾਂ ਮਾਡਲ ਹੈ।
ਤੇ ਜੇ ਇਹ ਬਰੀਜਾ ਖੜੀ ਆ, ਓਕੇ, ਦਸੰਬਰ ਦੀ ਦੋ ਹਜ਼ਾਰ ਸੋਲਾਂ ਮਾਡਲ, ਓਕੇ,
ਹਾਂਜੀ, ਫਸਟ ਓਨਰ ਹੈ, ਸਾਰੀ ਬੰਪਰ ਟੂ ਬੰਪਰ ਰੀਜਨਲ ਹੈ।
ਰੀਜਨਲ, ਓਕੇ,
ਹਾਂਜੀ, ਤੇ ਪਚਾਸੀ ਕੁ ਹਜ਼ਾਰ ਕਿਲੋਮੀਟਰ ਇਹ ਚੱਲੀ ਵੀ ਗੱਡੀ, original, ਔਨ ਰਿਕਾਰਡ ਚੈੱਕ।
ਮਤਲਬ ਅਗਲਾ on record check ਕਰੇ।
ਹਾਂਜੀ
ਓਕੇ ਸੱਜਣੋ, ਵਿੱਚੋਂ ਵੀ ਤੁਹਾਨੂੰ ਝਾਤ ਮਰਾਉਣੇ ਆ।
ਹੂੰ
ਸੋਲਾਂ ਮਾਡਲ ਆ, ਇਹ ਨੋਟ ਕਰ ਲਿਓ, ਬਰੀਜਾ। ਤੇ ਜਿਵੇਂ ਇਹ ਦਿੱਲੀ ਨੰਬਰ ਆਪਾਂ ਕਰਵਾ ਕੇ ਦੇਵਾਂਗੇ ਕਿ ਅਗਲਾ ਵੀ ਕਰਾ ਸਕਦਾ?
ਹਾਂਜੀ। ਜੇ ਤਾਂ ਆਈ ਲੈਣੀ ਕਿਸੇ ਨੇ ਤਾਂ ਐਨ ਓ ਸੀ ਦੇਵਾਂਗੇ, ਹਾਂ ਜੇ ਕਿਸੇ ਨੇ ਨੰਬਰ ਲਵਾਉਣਾ ਨੰਬਰ ਲਵਾ ਕੇ ਦੇਵਾਂਗੇ।
ਐਨ ਓ ਸੀ ਕਟਾ ਕੇ ਦੇ ਦਿਆਂਗੇ। ਠੀਕ ਹੈ, ਇਹਦੀ ਡਿਮਾਂਡ ਕੀ ਰਹੂਗੀ?
ਇਹਦੀ ਡਿਮਾਂਡ ਐਨ ਓ ਸੀ ਦੇ ਨਾਲ ਪੰਜ ਵੀਹ ਹੈ।
ਪੰਜ ਲੱਖ ਤੇ ਵੀਹ।
ਹਾਂਜੀ, ਜੇ ਨੰਬਰ ਲਵਾਉਣਾ ਫਿਰ ਸਾਢੇ ਪੰਜ ਲੱਖ।
ਓਕੇ, ਫਿਰ ਸਾਢੇ ਪੰਜ ਲੱਖ ਜੇ ਆਪਣੇ ਤੋਂ ਸਾਰਾ ਕੰਪਲੀਟ ਲੈਣਾ ਅਗਲੇ ਨੇ।
ਹਾਂਜੀ, ਸਾਰਾ ਕੁਛ ਕੰਪਲੀਟ ਲੈਣਾ ਤਾਂ।
ਓਕੇ, ਤੇ ਇਹ ਆ ਗਈ ਜੀ
ਇਹ ਆ ਗਈ ਸਵਿਫਟ ਜੀ, ਅਠਾਰਾਂ ਮਾਡਲ ਆ, ਪੈਟਰੋਲ।
ਇਹ ਪੈਟਰੋਲ ਦੀ ਗੱਡੀ ਆ, ਅਠਾਰਾਂ ਮਾਡਲ ਆ।
ਹਾਂਜੀ ਹਾਂ, ਇਹ ਥਰਡ ਥਰਡ ਓਨਰ ਹੈ ਜੀ, ਇਹ ਥਰਡ ਓਨਰ ਹੈ।
ਠੀਕ ਆ ਜੀ, ਦੱਸੀ ਚੱਲੋ ਸਾਰੀ ਡਿਟੇਲ ਆਪ ਹੀ। ਓਕੇ,
ਤੇ ਇਹਦੀ ਜਿਹੜੀ ਡਿਮਾਂਡ ਆ ਆਪਣੀ ਸਾਢੇ ਚਾਰ ਲੱਖ ਹੈ।
ਸਾਢੇ ਚਾਰ ਲੱਖ ਐਨ ਓ ਸੀ ਤੇ, ਜੇ ਨੰਬਰ
ਹਾਂਜੀ, ਐਨ ਓ ਸੀ ਤੇ। ਹਾਂਜੀ, ਨੰਬਰ ਲਵਾ ਕੇ ਦੇਣ ਤਾਂ ਪੌਣੇ ਪੰਜ ਦੀ ਦੇਵਾਂਗੇ ਜੀ।
ਫੇਰ ਪੌਣੇ ਪੰਜ ਲੱਖ ਦੀ ਦੇ।
ਨਵੀਂ ਗੱਡੀ, ਚਾਲੀ ਹਜ਼ਾਰ ਹੀ ਚੱਲੀ ਹੈ।
ਚਾਲੀ ਹਜ਼ਾਰ ਰੀਜਨਲ ਚੱਲੀ ਹੈ ਨਾ, ਅਠਾਰਾਂ ਮਾਡਲ ਆ, ਪੈਟਰੋਲ ਆ ਗਈ।
ਹਾਂਜੀ ਹਾਂ, ਅਠਾਰਾਂ ਮਾਡਲ ਹੈ। ਹਾਂਜੀ।
ਓਕੇ,
ਤੀਜੀ ਆਪਣੀ ਹੈਗੀ ਸ਼ੈਵਰਲੈਟਾਂ ਵਾਲਿਆਂ ਦੀ ਕੈਪਟਿਵਾ ਜੀ।
ਹਾਂ, ਸ਼ੈਵਰਲੈਟ ਵਾਲਿਆਂ ਦੀ ਆ ਗਈ ਹੈ ਨਾ, ਲੁਧਿਆਣੇ ਦਾ ਨੰਬਰ।
ਹਾਂ, ਸੈਵਨ ਸੀਟਰ ਹੈ, ਲੁਧਿਆਣੇ ਦਾ ਨੰਬਰ ਆ, ਪੰਜਾਬ ਦਾ ਪੱਕਾ ਨੰਬਰ ਹੈ।
ਹਾਂਜੀ, ਓਕੇ, ਠੀਕ ਹੈ, ਆਟੋਮੈਟਿਕ ਆ ਗਈ।
ਸੈਵਨ ਸੀਟਰ ਹੈ, ਐਟੋਮੈਟਿਕ ਹੈ। ਹਾਂਜੀ, ਪਚਾਸੀ ਹਜ਼ਾਰ ਹੀ ਇਹ ਚੱਲੀ ਹੈ।
ਓਕੇ, ਆ ਟਾਇਰ ਵੀ ਮੰਨ ਲਓ ਵੀ ਪੂਰੇ ਟੌਪ ਹੀ ਪਏ ਆ।
ਬ੍ਰਿਜਸਟੋਨ ਦੇ ਟਾਇਰ ਆ ਲਾਏ ਵੀ, ਓਰੀਜਨਲ ਹੀ ਆ ਸਾਰਾ ਕੁਛ ਜੋ ਵੀ ਹੈਗਾ। ਹਾਂ, ਇੱਕ ਇਹ ਸੈਕੰਡ ਓਨਰ ਹੈ ਇਹ ਗੱਡੀ ਜੀ।
ਹਾਂ, ਕੀ ਬਾਤ ਹੈ, ਇਹਦਾ ਬਹੁਤ ਸੰਭੀ ਵੀ ਆ।
ਬਹੁਤ ਸੰਭੀ ਵੀ ਹੈ ਜੀ, ਇਹਦਾ ਝੋਟਾ ਹੀ ਹੈ।
ਸੱਜਣੋ, ਜੇ ਕੋਈ ਆਟੋਮੈਟਿਕ ਭਾਲਦਾ ਸੀ ਗੱਡੀ ਤਾਂ ਫਿਰ ਇੱਥੇ ਖੋਸਾ ਰਣਧੀਰ ਦੇ ਵਿੱਚ ਖੜੀ ਆ, ਤੇ ਆ ਕੇ ਵੇਖਿਓ, ਪਸੰਦ ਆਊਗੀ, ਚੰਗੀ ਗੱਡੀ ਆ।
ਹਾਂਜੀ,
ਇਹਦੀ ਡਿਮਾਂਡ ਸ਼ਾਹ ਜੀ?
ਇਹਦੀ ਡਿਮਾਂਡ ਚਾਰ ਲੱਖ ਆ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਇਹ ਤਾਂ ਇਹ ਤਾਂ ਫਿਰ ਮੰਨ ਕੇ ਚੱਲ ਗਏ ਪੰਜਾਬ ਨੰਬਰ ਹੀ ਆ।
ਪੰਜਾਬ ਨੰਬਰ ਹੀ ਆ। ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਦੋਂ ਬਾਅਦ ਸਵਿਫਟ ਆ ਗਈ ਆਪਣੀ, ਡੀਜ਼ਲ ਵੇਰੀਐਂਟ ਆ।
ਓਕੇ, ਡੀਜ਼ਲ,
ਹਾਂਜੀ, ਦੋ ਹਜ਼ਾਰ ਸਤਾਰਾਂ ਮਾਡਲ ਆ।
ਠੀਕ ਆ, ਦੋ ਹਜ਼ਾਰ ਸਤਾਰਾਂ,
ਹਾਂਜੀ, ਇਹ ਚੱਲੀ ਆ ਜੀ ਉਨਾਸੀ ਹਜ਼ਾਰ ਓਰੀਜਨਲ, ਤੇ ਲਾਈ ਵੀ ਲੱਗੇ ਵੇ ਆ, ਸਾਰੀ ਸਾਫ ਸੁਥਰੀ ਗੱਡੀ ਆ
ਠੀਕ ਆ, ਓਕੇ। ਇਹਦੀ ਚਾਬੀ ਵੇਖਿਓ ਵੀ।
ਇਹਦੀ।
ਠੀਕ ਆ, ਓਕੇ ਓਕੇ ਓਕੇ.
ਹਾਂਜੀ, ਸਵੀਆਂ ਹੋਈਆਂ ਗੱਡੀਆਂ, ਵੱਡੀ ਸਕਰੀਨ ਲੱਗੀ, back camera ਬੈਕ ਕੈਮਰਾ ਵੀ ਲੱਗਿਆ ਹੋਇਆ ਸਾਰਾ ਕੁਝ।
Back camera ਵੀ ਲੱਗਾ। ਓਕੇ ਓਕੇ, ਤੇ ਇਹਦੀ ਡਿਮਾਂਡ ਫਿਰ ਕੀ ਰਹੂਗੀ ਜੀ?
ਇਹਦੀ ਡਿਮਾਂਡ ਰਹੂਗੀ ਜੀ ਐਨ ਓ ਸੀ ਨਾਲ ਸਾਢੇ ਚਾਰ, ਜੇ ਨੰਬਰ ਲਵਾ ਕੇ ਲੈਣਾ ਤਾਂ ਪੌਣੇ ਪੰਜ।
ਓਕੇ, ਠੀਕ ਆ, ਫਿਰ ਪੌਣੇ ਪੰਜ ਤੇ ਸਾਢੇ ਚਾਰ ਹੋਊਗਾ।
ਹਾਂਜੀ, ਸਾਢੇ ਚਾਰ। ਹਾਂਜੀ, ਉਹ ਪੱਚੀ ਹਜ਼ਾਰ ਰੁਪਈਆ ਨੰਬਰ ਦੇ ਲੱਗਣੇ।
ਇਹ ਮਾਡਲ ਕਿਹੜਾ ਦੱਸਤੀ ਸੀ ਆਪਾਂ?
ਸਤਾਰਾਂ ਮਾਡਲ ਹੈ ਜੀ, ਡੀਜ਼ਲ ਵੇਰੀਐਂਟ ਹੈ।
ਸਤਾਰਾਂ ਮਾਡਲ, ਡੀਜ਼ਲ ਆ ਗਈ ਹੈ ਨਾ, ਵੀ ਡੀ ਆਈ।
ਹਾਂਜੀ ਹਾਂ, ਹਾਂਜੀ ਹਾਂਜੀ, ਫਸਟ ਓਨਰ ਹੈ, ਪਹਿਲੇ ਨਾਂ ਦੀ ਹੈ।
ਓਕੇ, ਪਹਿਲੇ ਨਾਂ ਤੇ ਹੀ
ਦੋ ਹਜ਼ਾਰ ਦਸ ਮਾਡਲ ਹੈ ਜੀ ਇਹ, ਸਵਿਫਟ ਆ ਜੀ,
ਆ। ਸਵਿਫਟ ਆ ਗਈ, ਦੋ ਹਜ਼ਾਰ ਤੇ ਦਸ ਮਾਡਲ, ਨੰਬਰ ਆ ਗਿਆ ਪੰਜਾਬ ਦਾ ਹੀ।
ਦੋ ਹਜ਼ਾਰ ਦਸ ਮਾਡਲ ਆ, ਪੰਜਾਬ ਦਾ ਨੰਬਰ ਆ ਜੀ ਇਹਦਾ।
ਓਕੇ ਓਕੇ ਓਕੇ,
ਹਾਂਜੀ, ਗੱਡੀ ਇਹ ਵੀ ਸਾਫ ਸੁਥਰੀ ਆ, ਘਰੇ ਰੱਖਣ ਵਾਲੀ ਆ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ।
ਠੀਕ ਆ, ਹਾਂ,
ਤੇ ਇਹਦੀ ਡਿਮਾਂਡ ਜਾਣੀ ਪੌਣੇ ਇੱਕ ਦੋ ਲੱਖ ਆ, ਮੌਕੇ ਤੇ ਮਾਣ ਤਾਣ ਜੋ ਵੀ
ਓਕੇ ਜੀ। ਪੌਣੇ ਦੋ ਲੱਖ ਦੀ ਡਿਮਾਂਡ ਆ ਤੇ ਮੌਕੇ ਤੇ ਮਾਨਤਾਨ, ਦਸ ਮਾਡਲ ਆ।
ਮਾਣ ਤਾਣ ਹੋ ਜੂ। ਹਾਂਜੀ, ਦਸ ਮਾਡਲ ਆ ਜੀ,
ਓਕੇ ਸੱਜਣੋ, ਜਿਹੜੀ ਤੁਹਾਨੂੰ ਦਸ, ਹਾਂ, ਲਾਈਵ ਵੀ ਲੱਗੇ ਹੋਏ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਦਸ ਮਾਡਲ ਆ।
ਲਾਏ ਵੀ ਲੱਗੇ ਨੂੰ ਵੀ।
ਜੇ ਕੋਈ ਵੀਰ ਕਹਿੰਦੇ ਵੀ ਘੱਟ ਰੇਟ, ਘੱਟ ਪੈਸੇ ਖਰਚਣੇ ਚਾਹੁੰਦਾ ਤਾਂ ਇਹ ਵੀ ਗੱਡੀ ਤੁਸੀਂ ਆ ਕੇ ਵੇਖ ਸਕਦੇ ਆ। ਠੀਕ ਹੈ, ਇਹ ਬਾਰਾਂ ਆ ਗਈ, ਇਹ ਵੀ ਪੰਜਾਬ ਨੰਬਰ ਹੀ ਆ ਗਈ।
ਹਾਂਜੀ, ਬਾਰਾਂ ਸਵਿਫਟ, ਪੰਜਾਬ ਨੰਬਰ ਆ, ਡੀਜ਼ਲ ਜੀ, ਪੱਕਾ ਨੰਬਰ ਆ ਪੰਜਾਬ ਦਾ ਜੀ, ਡੀਜ਼ਲ ਹੈ ਜੀ।
ਠੀਕ ਹੈ, ਡੀਜ਼ਲ ਆ ਗਈ। ਇਹ ਮਾਡਲ ਕਿਹੜਾ ਦੱਸਦੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਸੈਕੰਡ ਓਨਰ ਹੈ ਜੀ, ਤੇ ਗੱਡੀ ਇਹ ਬਹੁਤ ਸਾਫ ਸੁਥਰੀ ਹੈ।
ਬਾਰਾਂ ਮਾਡਲ, ਓਕੇ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਵੇਖੋ ਸੱਜਣੋ,
ਇਹਦੀ ਇਹਦੀ ਡਿਮਾਂਡ ਤਿੰਨ ਲੱਖ ਆ ਜੀ ਇਹਦੀ।
ਤੇ ਇਹਦਾ ਕੀ ਹਿਸਾਬ ਰਹੂਗਾ ਜੀ? ਇਹਦੀ ਡਿਮਾਂਡ ਜਿਹੜੀ ਤਿੰਨ ਲੱਖ, ਉਹਦੇ ਚੋਂ ਹਨਾ ਜਿਹੜਾ ਕੋਈ ਭੈਣ ਭਰਾ ਆਉਂਦਾ ਤੇ ਉਹਦਾ ਮਾਨਤਾਨ ਹੋ ਜਾਣਾ ਹਨਾ।
ਹਾਂਜੀ, ਵੀ ਡੀ I ਗੱਡੀ ਹੈ। ਹਾਂਜੀ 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 ਵੀ ਡੀ I, ਹਾਂਜੀ ਹਾਂਜੀ।
ਵੀਡੀਆਈ ਆ ਗਈ, ਪੰਜਾਬ ਨੰਬਰ ਆ, ਗੱਡੀ ਸਾਫ ਸੁਥਰੀ ਆ ਸੱਜਣੋ, ਬਾਕੀ ਆ ਕੇ ਵੇਖਿਓ। ਤੇ ਹਾਂ
ਇਹ ਆ ਗਈ ਟਾਟਾ ਵਾਲਿਆਂ ਦੀ, ਇਹ ਬਾਈ ਮਾਡਲ ਹੈ।
ਠੀਕ ਹੈ ਜੀ, ਬਾਈ ਮੰਨ ਲਓ ਨਵੀਂ ਪਈ ਆ।
ਹਾਂਜੀ ਹਾਂਜੀ
ਠੀਕ ਹੈ ਜੀ,
ਅਲਟਰੋਜ ਜਿਹੜੀ ਵੱਜਦੀ ਹੈ,
ਠੀਕ ਹੈ ਠੀਕ ਹੈ, ਬਾਈ ਮਾਡਲ ਆ ਗਈ,
ਬਾਈ ਮਾਡਲ ਹੈ ਜੀ, ਓਰੀਜਨਲ ਹੀ ਹੈ ਸਾਰਾ, ਪੰਜਾਬ ਨਾਲ ਪੱਕੇ ਨੰਬਰ ਦੀ ਹੈ।
ਪੱਕੇ ਨੰਬਰ ਦੀ।
ਹਾਂਜੀ, ਤੇ ਗਾਹਕ ਦੀ ਹੈ ਗੱਡੀ, ਉਹ ਰੇਟ ਪੁੱਛ ਕੇ ਹਾਂ ਮੌਕੇ ਤੇ ਦੱਸ ਦਿਆਂਗੇ ਕੀ ਹੈ।
ਓਕੇ, ਅੱਛਾ ਵਿਕਣੀ ਆਈ ਆ। ਠੀਕ ਹੈ, ਜਿਹੜੀ ਵੀ ਕੋਈ ਉਹਦਾ ਮੰਨ ਲਓ ਰੇਟ ਹੋਇਆ ਤੇ ਆਪਾਂ ਮੌਕੇ ਤੇ ਪੁੱਛ ਕੇ ਦੱਸ ਦਿਆਂਗੇ ਹਨਾ।
ਹਾਂ, ਰੇਟ ਹੋਇਆ ਜੋ ਤਾਂ। ਹਾਂ, ਗੱਡੀ ਨਵੀਂ ਹੈ ਜਮਾਂ।
ਓਕੇ, ਹਾਂ ਨਹੀਂ ਗੱਡੀ ਬਿਲਕੁਲ ਨਵੀਂ ਪਈ ਆ ਸੱਜਣੋ, ਦੋ ਹਜ਼ਾਰ ਬਾਈ ਮਾਡਲ ਆ ਹਨਾ।
ਹੂੰ ਬਾਈ ਮਾਡਲ ਹੈ ਜੀ।
ਸਕਰੀਨ ਸਕਰੂਨ ਲੱਗੀ ਹੋਈ ਆ ਸੱਜਣੋ, ਓਕੇ ਰਿਪੋਰਟ ਆ, ਖੋਸਾ ਰਣਧੀਰ।
ਹਾਂਜੀ, ਇਹ ਵੀ ਪੱਕੇ ਨੰਬਰ ਦੀ ਹੈ ਪੰਜਾਬ ਦੀ,
ਠੀਕ ਆ,
ਮੈਨੂਅਲ ਗੇਅਰ ਹੈ, ਚੌਦਾਂ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ,
ਓਕੇ ਠੀਕ ਆ, ਟੌਪ ਮਾਡਲ ਆ ਗਈ।
ਟੌਪ ਮਾਡਲ ਹੈ ਜੀ। ਹਾਂ, ਛੇ ਰੁਪਏ ਵਾਲੀ ਜਿਹੜੀ ਬਾਈ ਦੀ।
ਠੀਕ ਆ, ਹਾਂਜੀ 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 ਹਾਂਜੀ। ਓਕੇ ਸੱਜਣੋ, ਪੁਸ਼ ਬਟਨ ਸਟਾਰਟ ਆ, ਬਾਕੀ ਵਿੱਚੋਂ ਸਾਫ ਸੁਥਰੀ ਪਈ ਆ। ਵਰਨਾ ਆ ਗਈ ਆ। ਇਹ ਮਾਡਲ ਕਿਹੜੀ ਦੱਸਤੀ?
ਹਾਂਜੀ, ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ।
ਹਾਂਜੀ
ਠੀਕ ਹੈ ਜੀ, ਇਹਦਾ ਕੀ ਹਿਸਾਬ ਰਹੂਗਾ ਜੀ? ਬਾਕੀ ਪੰਜਾਬ ਨੰਬਰ ਆ ਗਈ ਹੈ ਨਾ।
ਹਾਂਜੀ ਇਹਦਾ ਡਿਮਾਂਡ ਸਾਢੇ ਚਾਰ ਆ ਜੀ, ਉਦੋਂ ਗਾਂਹ।
ਇਹਦੀ ਡਿਮਾਂਡ ਜਿਹੜੀ ਕਰਦੇ ਸਾਢੇ ਚਾਰ ਲੱਖ, ਮੌਕੇ ਤੇ ਜੇ ਜਿਹਾ ਗਾਹਕ ਆਉਂਦਾ ਹਨਾ, ਜੇ ਜਿਹਾ ਭੈਣ ਭਰਾ ਆਉਂਦਾ, ਉਹ ਜਿਹਾ ਹਿਸਾਬ ਕਿਤਾਬ ਹੋ ਜੂ।
ਹਾਂਜੀ, ਉਦੋਂ ਗਾਂਹ ਮੌਕੇ ਤੇ ਬਾਅਦ ਘਾਟ। ਹੂੰ
ਇਹੀ ਗੱਡੀਆਂ ਹਨਾ ਆਪਣੇ ਕੋਲੇ।
ਗੱਡੀ ਰੀਜਨਲ ਆ ਸਾਰੀ ਗੱਡੀ ਰੀਜਨਲ। ਹਾਂ, ਮੋਗੇ ਖੜੀਆਂ ਤਿੰਨ ਚਾਰ, ਉਹ ਲਿਆਂਦੀਆਂ ਨਹੀਂ ਅੱਜ।
ਠੀਕ ਹੈ ਠੀਕ ਹੈ ਠੀਕ।
ਹਾਂ, ਉਹਨਾਂ ਦੇ ਵਿੱਚ ਵੀ ਬਰੀਜਾ ਖੜੀ ਇੱਕ ਤੇ ਸਵਿਫਟਾਂ ਖੜੀਆਂ ਦੋ ਉੱਥੇ।
ਓਕੇ, ਬਰੀਜਾ ਵੀ ਖੜੀ ਉੱਥੇ। ਠੀਕ ਹੈ ਜੀ, ਤੇ
ਗੱਡੀ ਜਾਣੀ ਹਰ ਮਾਡਲ ਮਿਲ ਜੂਗਾ ਤਕਰੀਬਨ।
ਓਕੇ ਵੀ ਜੇ ਜੀ ਭੈਣ ਭਰਾ ਡਿਮਾਂਡ ਕਰੂਗਾ ਤੇ ਲਿਆ ਵੀ ਦੇਵਾਂਗੇ ਹਨਾ।
ਹਾਂ ਹਾਂਜੀ ਹਾਂਜੀ ਲਿਆ ਵੀ ਦੇਵਾਂਗੇ। ਹਾਂ, ਮੌਕੇ ਤੇ ਡਿਮਾਂਡ ਜੇ ਜੀ ਹੋਈ ਉਹ ਜੀ ਮੰਗਾ ਵੀ ਦੇਵਾਂਗੇ ਗੱਡੀ।
ਹਾਂ, ਜੇ ਜਿਹਾ ਗਾਹਕ ਆ ਗਿਆ ਤੇ ਆਪਣਾ ਇੱਥੇ ਆ ਕੇ ਇੱਕ ਵਾਰੀ ਇੱਥੋਂ ਦਾ ਆਪਣਾ ਐਡਰੈਸ ਫੇਰ ਇੱਕ ਵਾਰੀ ਕਨਫਰਮ ਕਰ ਦਿਓ।
ਤੇ ਇਹ ਪਿੰਡ ਜੀ ਖੋਸਾ ਰਣਧੀਰ ਆ, ਜ਼ਿਲ੍ਹਾ ਮੋਗਾ। ਮੋਗੇ ਤੋਂ ਆਪਾਂ ਧੱਲੇ ਕੇ ਵਾਇਆ ਵੀ ਆ ਸਕਦੇ ਹਾਂ, ਖੋਸਾ ਪਾਂਡੋ ਕੇ ਵਾਇਆ ਵੀ ਆ ਸਕਦੇ ਹਾਂ।
ਹਾਂਜੀ,
ਜੇ ਇੱਧਰੋਂ ਕੋੜੀ ਸੇ ਖਲੋਂ ਆਉਣਾ ਹੈ ਤਾਂ ਗਲੋਟੀ ਵਾਇਆ, ਗਗੜਾ, ਜਨੇਰ ਤੋਂ ਵੀ ਸੜਕ ਆਉਂਦੀ ਆ।
ਓਕੇ, ਆਉਂਦੀ ਆ ਹਨਾ, ਤੇ
ਹਾਂਜੀ ਹਾਂ, ਖੋਸਾ ਰਣਧੀਰ ਜਾਣੀ ਆਪਣੇ ਪਿੰਡ ਮੇਲਾ ਲੱਗਦਾ, ਮੇਨ ਪਿੰਡ ਖੋਸਿਆਂ ਚੋਂ ਇਹੀ ਹੈ।
ਇਹੀ ਆ ਮੇਨ ਹਨਾ, ਆ ਖੋਸੇ ਨੇੜੇ ਨੇੜੇ।
ਹਾਂ, ਪਿੰਡ ਦਾ ਵੀਹ ਬਾਈ ਆ ਖੋਸਿਆਂ ਦੇ। ਹਾਂਜੀ, ਮਿੱਟੀ ਸਾਡੇ ਪਿੰਡ ਨਿਕਲਦੀ ਹੈ ਬਾਬੇ ਰਣਧੀਰ ਜੀ ਦੀ, ਤੇ ਉਹ ਪਿੰਡ ਆ ਇਹ।
ਓਕੇ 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 ਓਕੇ, ਠੀਕ ਹੈ ਜੀ,
ਮੈਨੂੰ ਪਿੰਡ ਦੇ ਵਿੱਚ ਬਿੱਟੂ ਦੁਬਈ ਵਾਲਾ ਜਾਂ ਬਿੱਟੂ ਆੜ੍ਹਤੀ ਆਂਦੇ ਆ, ਜੇ ਕਿਸੇ ਨੇ ਆਉਣਾ ਹੋਵੇ ਦੂਰੋਂ।
ਠੀਕ ਹੈ ਜੀ। ਬਿੱਟੂ ਦਾ ਨਾਂ ਨਾਲ ਹੀ ਸਾਰੇ ਜਾਣਦੇ ਆ, ਸਤਨਾਮ ਸਿੰਘ।
ਹਾਂਜੀ, ਵੈਸੇ ਸਤਨਾਮ ਸਿੰਘ ਆਪਣਾ ਨਾਂ, ਤੇ ਕੰਟੈਕਟ ਨੰਬਰ ਜੇ ਬੋਲ ਵੀ ਮੈਂ ਦਿੰਦਾ, ਅਠਾਨਵੇਂ ਸੱਤ ਸਤਾਸੀ ਉਨਾਹਠ ਚਾਰ ਸੌ ਸੱਤ, ਅਠਾਨਵੇਂ ਸੱਤ ਸਤਾਸੀ ਉਨਾਹਠ ਚਾਰ ਸੌ ਸੱਤ।
ਠੀਕ ਹੈ ਜੀ, ਹਾਂਜੀ ਹਾਂਜੀ ਕਰ ਦਿਓ। ਠੀਕ ਹੈ ਜੀ, ਧੰਨਵਾਦ।
ਹਾਂ, ਬਾਕੀ ਬੋਰਡ ਦੇ ਉੱਤੇ ਵੀ ਨੰਬਰ ਚੱਲਦੇ।
ਸੱਜਣੋ, ਇਹ ਜਿਹੜੀਆਂ ਗੱਡੀਆਂ ਇਸ ਵੇਲੇ ਵਿਕਾਊ ਆ ਪਿੰਡ ਖੋਸਾ ਰਣਧੀਰ, ਐਡਰੈਸ ਤੁਹਾਨੂੰ ਦੁਬਾਰਾ ਫੇਰ ਕਨਫਰਮ ਕਰਤਾ। ਇੱਕ ਨੰਬਰ ਤੇ ਜਿਵੇਂ ਬਰੀਜਾ ਖੜੀ, ਸਵਿਫਟ ਨਵੀਂ ਖੜੀ ਸੀਗੀ, ਸ਼ੈਵਰਲੈਟ ਵਾਲਿਆਂ ਦੀ ਗੱਡੀ ਟੌਪ ਖੜੀ ਸੀ। ਇਹ ਧੰਨਵਾਦ ਵੀਡੀਓ ਨੂੰ ਵੇਖਣ ਲਈ, ਆ ਕੇ ਵੇਖਿਓ। ਵਧੀਆ ਕਾਰੋਬਾਰ, ਕੰਮ ਸਾਫ ਸੁਥਰਾ ਲੱਗਿਆ ਬਾਈ ਹਰਾਂ ਦਾ, ਕਰਿਓ ਸੰਪਰਕ ਜ਼ਰੂਰ। ਧੰਨਵਾਦ ਵੀਡੀਓ ਨੂੰ ਵੇਖਣ ਲਈ।